이란 از راجل ਦੇ ਯੁੱਧ ਦੇ ਚੱਲਦੇ ਜੋ ਸਾਡੇ ਤਹਿਰਾਨ ਅੰਦਰ ਗੁਰਦੁਆਰਾ ਸਾਹਿਬ ਔਰ ਗੁਰਗਨਸਾਈ ਮਹਾਰਾਜ ਜੀ ਦੇ ਸਰੂਪ ਔਰ ਸਿੱਖ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਸਾਡੀ ਸਰਕਾਰ ਉਹਨਾਂ ਦਾ ਸੰਪਰਕ ਚ ਮੈਂ ਦੱਸਣਾ ਚਾਹੁੰਦਾ ਕਿ ਗੌਰਵ ਸ਼ੇਠ ਸ੍ਰੇਸ਼ਟ ਜਿਹੜੇ ਉਥੋਂ ਦੇ ਐਮਬੈਸਡਰ ਨੇ ਉਹ ਨਿਰੰਤਰ ਮੇਰੇ ਸੰਪਰਕ ਅੰਦਰ ਨੇ ਗੌਰਵ ਸ਼ੇਠ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਨਾਲ ਹੁਣ ਵੀ ਤਿੰਨ ਸਿੱਖ ਪਰਿਵਾਰ ਨੇ ਜਿਹੜੇ ਲਗਭਗ ਇਸ ਵੇਲੇ 4000 ਇੰਡੀਅਨਸ ਦੇ ਨਾਲ ਤਹਿਰਾਨ ਚੋਂ ਨਿਕਲ ਕੇ ਲਗਭਗ ਉਥੋਂ 10 ਘੰਟੇ ਦੂਰ ਮਸਦ ਜਗਾ ਹੈ ਮਸਦ ਅੰਦਰ ਪਹੁੰਚੇ ਨੇ ਕਿਉਂਕਿ ਉੱਥੇ ਬੰਬਿੰਗ ਦਾ ਖਤਰਾ ਸੀ ਇਸ ਕਰਕੇ ਤਹਿਰਾਨ ਚੋਂ ਸਭ ਲੋਕ ਨਿਕਲ ਰਹੇ ਨੇ ਮੇਰੇ ਕੋਲ ਤਕਰੀਬਨ 48 ਲੋਕਾਂ ਦੀ ਲਿਸਟ ਆ ਜਿਹੜੀ ਮੈਂ ਹੁਣੇ ਸੇਸ਼ ਜੀ ਨਾਲ ਸ਼ੇਅਰ ਕੀਤੀ ਆ ਗੌਰਵ ਜੀ ਨਾਲ ਜਿੰਦਰ ਹਰਨਾਮ ਸਿੰਘ ਅਨੰਦ ਨੇ ਕਿਰਤ ਕੌਰ ਨੇ ਰਵਿੰਦਰ ਸਿੰਘ ਜੀ ਨੇ ਤਰਨਜੀਤ ਕੌਰ ਨੇ ਸੁਵਿੰਦਰ ਕੌਰ ਨੇ ਮਿਹਰਬਾਨ ਸਿੰਘ ਪਟਵਾਲੀਆ ਨੇ ਸ਼ਰੀਨ ਕੌਰ ਨੇ ਗੁਰਮੀਤ ਸਿੰਘ ਨੇ ਨਜ਼ੀਨ ਕੌਰ ਕੋਚਰ ਨੇ ਰਾਜਵੰਤ ਸਿੰਘ ਕੋਚਰ ਨੇ ਅਮਰੀਤ ਸਿੰਘ ਸਿੰਘ ਨੇ ਪ੍ਰਿਆ ਕੌਰ, ਮਨਮੀਤ ਕੌਰ, ਇੰਦਰਪ੍ਰੀਤ ਸਿੰਘ ਆਨੰਦ ਨੇ, ਜੋਤੀ ਸਿੰਘ ਨੇ, ਮਹਿਰਤ ਕੌਰ, ਸ਼ਾਹਪੂਰੀ ਜੀ ਨੇ, ਪਰਨੀਤ ਸਿੰਘ ਗੋਗਿਆ, ਮਨਜੀਤ ਸਿੰਘ, ਸ਼ਾਹਪੂਰੀ ਕਿੱਟੂ, ਹਰਮਿੰਦਰ ਕੌਰ ਸ਼ਾਹਪੂਰੀ, ਸ਼ਰਨਜੀਤ ਸਿੰਘ ਸ਼ਾਹਪੂਰੀ, ਹਰਜੀਤ ਕੌਰ ਸ਼ਾਹਪੂਰੀ, ਕੁਰਮੀਤ ਸਿੰਘ ਆਨੰਦ, ਰਣਜੀਤ ਸਿੰਘ, ਅਮਨੀਤ ਕੌਰ, ਹਰਜੀਤ ਕੌਰ, ਸਬੀਰ ਸਿੰਘ, ਬਰਿੰਦਰ ਸਿੰਘ, ਨਾਜਿੰਦਰ ਕੌਰ, ਸਵਰਾਜ ਕੌਰ, ਅਮਰੀਤ ਸਿੰਘ, ਜਬਜੋਤ ਸਿੰਘ, ਤਰਨਜੀਤ ਕੌਰ ਜਗਜੀਤ ਸਿੰਘ ਸਾਮ ਸਿੰਘ ਪਟਵਾਰੀਆ ਮਿੱਤਿਕੌਰ ਪਟਵਾਰੀਆ ਜਸਵੰਤ ਸਾਨੀ ਪਰਵਦੀਪ ਕੌਰ ਅਮਨੀਤ ਕੌਰ ਕੁਲੀ ਅਮਰਜੀਤ ਸਿੰਘ ਸਾਨੀ ਨੀਨਾ ਸਾਨੀ ਬਲਬੀਰ ਸਿੰਘ ਆਨੰਦ ਬੀਨੂ ਸਿੰਘ ਹਰਪਾਲ ਸਿੰਘ ਜੋਤੀ ਪਟਵਾਰੀਆ ਭੁਪਿੰਦਰ ਸਿੰਘ ਸ਼ਾਹਪੁਰੀ ਇਹਨਾਂ ਸਾਰਿਆਂ ਨੂੰ ਅਸੀਂ ਸੰਪਰਕ ਕਰਨ ਦੀ ਉਥੇ ਨਿਰੰਤਰ ਕੋਸ਼ਿਸ਼ਾਂ ਅਤੇ ਮੋਬਾਈਲ ਨੰਬਰ ਕਿੰਿਆਂ ਦਾ ਗੱਲ ਨਹੀਂ ਹੋ ਪਾਈ ਲੇਕਿਨ ਜਿਹੜੇ ਤਿੰਨ ਪ੍ਰਵਾਸ ਸਾਡੇ ਨਾਮ ਨੇ ਉਥੇ ਇਸ ਲਈ ਐਮਬੈਸਡਰ ਸਾਹਿਬ ਦੇ ਕੋਲ ਉਨ ਨਾਲ ਉਹਨੇ ਮੈਂ ਗੱਲਬਾਤ ਕੀਤੀ ਆ ਗੁਰੂਗਨਸਾਈ ਮਹਾਰਾਜੀ ਦੇ ਸਰੂਪਾਂ ਦੀ ਵੀ ਜਾਣਕਾਰੀ ਅਜੇ ਤੱਕ ਮਿਲੀ ਨਹੀਂ ਕਿ ਤਹਿਰਾਨ ਚੋਂ ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਜਾਂ ਇੱਕ ਕਾਰੋਬਾਰੀ ਨੇ ਇਹ ਲਗਭਗ ਤਹਿਰਾਨ ਸ਼ਹਿਰ ਵੀ ਛੱਡ ਕੇ ਜਾ ਚੁੱਕੇ ਨੇ ਇਹ ਆਪਣੇ ਹੋਰ ਬਿਜ਼ਨਸ ਪਾਰਟਨਰਸ ਦੇ ਕੋਲ ਦੂਰ ਕਿਤੇ ਦਰਾਜ ਅੰਦਰ ਜਾ ਚੁੱਕੇ ਉਹਨਾਂ ਦੇ ਫਾਰਮ ਉੱਤੇ ਜੋ ਜਾਣਕਾਰੀ ਮਿਲ ਰਹੀ ਆ ਲੇਕਿਨ ਸਰਨਾ ਜੋ ਵੀ ਸੰਪਰਕ ਚਾਹੇਗਾ ਅਸੀਂ ਤੁਰੰਤ ਉਸ ਨੂੰ ਇਹ ਬੇਨਤੀ ਕਰਦੇ ਆ ਕਿ ਉਹ ਮਸਦ ਸਿਟੀ ਪਹੁੰਚੇ ਔਰ ਮਸਦ ਅੰਦਰ ਸਾਡੇ ਐਮਬੈਸਡਰ ਲਗਾਤਾਰ ਉੱਥੋਂ ਲੋਕਾਂ ਨੂੰ ਏਕਿਊਏਟ ਕਰਾ ਰਹੇ ਨੇ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜਰੂਰਤ ਹੋਵੇ ਮੈਂ ਮਨਜਿੰਦਰ ਸਿੰਘ ਸਿਰਸਾ ਦਿੱਲੀ ਅੰਦਰ ਤੁਹਾਡੀ ਸੇਵਾ ਚ ਮੇਜਾ ਹਾਜ਼ਰ ਹਾਂ ਮੇਰਾ ਨੰਬਰ 98108 94333 98108 94333 ਤੁਸੀਂ ਮੇਰੇ ਤੇ ਤੇ ਸੰਪਰਕ ਕਰ ਸਕਦੇ ਜੇ ਕੋਈ ਵੀ ਤਰ੍ਹਾਂ ਚ ਬੈਠਾ ਹੈ ਮੈਂ ਉਹਨੂੰ ਬੇਨਤੀ ਕਰਦਾ ਕਿ ਉਹ ਮਸਜਦ ਅੰਦਰ ਅਗਰ ਸਾਡੀ ਇੰਡੀਆ ਨੇ ਤੇ ਉਹ ਚਲੇ ਜਾਣ ਮਸਜਦ ਅੰਦਰ ਇੰਡੀਆ ਐਂਬੈਸਡਰ ਵੀ ਨੇ ਸਾਰਾ ਇਨਫਰਾਸਟ੍ਰਕਚਰ ਆ ਤੁਹਾਨੂੰ ਤੋਂ ਸੇਫਲੀ ਏਕਿਊਏਟ ਏਕਿਊਏਟ ਕੀਤਾ ਜਾਊਗਾ ਧੰਨਵਾਦ